ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਇੱਕ ਸੌ ਛੱਤੀ ਤੋਂ ਲੈ ਕੇ ਇੱਕ ਸੌ ਅਠੱਤੀ ਤੱਕ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪਹਿਲਾਂ ਪੰਚਮ ਪਾਤਸ਼ਾਹ ਦੀ ਬਾਣੀ ਹੈ। ਇਹ ਬਾਣੀ ਦਾ ਸਿਰਲੇਖ ਹੈ ਦਿਨ ਰੈਣ ਤੇ ਰਾਗ ਮਾਝ ਵਿੱਚ ਹੈ ਜੀ। ਮਾਝ ਮਹੱਲਾ ਪੰਜਵਾਂ ਦਿਨ ਰੈਣ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣ। ਆਪ ਤਿਆਗ ਸਰਣੀ ਪਵਾਂ, ਮੁਖ ਬੋਲੀ ਮਿੱਠੜੇ ਵੈਣ। ਜਨਮ ਜਨਮ ਕਾ ਵਿਛੜਿਆ, ਹਰ ਮੇਲੋ ਸੱਜਣ ਸੈਣ। ਜੋ ਜੀ ਹਰ ਤੇ ਵਿਛੜੇ, ਸੇ ਸੁਖ ਨ ਵਸਨ ਪੈਣ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਸੇਵੀ ਸਤਿਗੁਰ ਆਪਣਾ, ਹਰ ਸਿਮਰੀ ਦਿਨ ਸਭ ਰੈਣ। ਕਹਿੰਦੇ ਮੈਂ ਆਪਣੇ ਸਤਿਗੁਰ ਦੀ ਸ਼ਰਨ ਪੈ ਕੇ ਦਿਨ ਰਾਤ ਕਹਿੰਦੇ ਹਰੀ ਪਰਮਾਤਮਾ ਦਾ ਸਿਮਰਨ ਕਰਾਂ। ਆਪਾ ਭਾਵ ਤਿਆਗ ਕੇ ਗੁਰੂ ਦੀ ਸ਼ਰਨੀ ਪਵਾਂ ਤੇ ਮੁਖੋਂ ਬੋਲੀ ਮਿੱਠੜੇ ਵੈਣ, ਮੁਖੋਂ ਸੋਹਣੀ ਬੋਲੀ ਬੋਲਾਂ ਗੁਰੂ ਦੀ ਸ਼ਰਨ ਪੈ ਕੇ। ਫਿਰ ਕਹਿੰਦੇ ਮੈਂ ਗੁਰੂ ਨੂੰ ਬੇਨਤੀ ਕਰਾਂ ਕਿ ਮੈਨੂੰ ਮੇਰਾ ਪਿਆਰਾ ਪ੍ਰੀਤਮ ਜੋ ਜਨਮਾਂ ਜਨਮਾਂ ਤੋਂ ਵਿਛੜਿਆ, ਮੇਰਾ ਕਹਿੰਦੇ ਵਾਹਿਗੁਰੂ ਜੀ ਨਾਲ ਮਿਲਾਪ ਕਰਾ ਦਿਓ। ਇਹ ਬੇਨਤੀਆਂ ਦੋ ਦੜੀਆਂ ਕਰਾਂ ਗੁਰੂ ਅੱਗੇ। ਕਹਿੰਦੇ ਹੇ ਭੈਣ, ਜਿਹੜੇ ਜੀਵ ਹਰੀ ਪਰਮਾਤਮਾ ਤੋਂ ਵਿਛੜੇ ਹੋਏ ਨੇ, ਉਹ ਕਦੇ ਵੀ ਆਤਮਿਕ ਸੁੱਖ ਵਿੱਚ ਨਹੀਂ ਰਹਿ ਸਕਦੇ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। ਕਹਿੰਦੇ ਮੈਂ ਸਾਰੀ ਧਰਤੀ ਆਕਾਸ਼ ਸਭ ਜਗ੍ਹਾ ਤੇ ਕਹਿੰਦੇ ਮੈਂ ਭਾਲਿਆ, ਦੇਖਿਆ ਕਿ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਕਿਤੇ ਵੀ ਚੈਨ ਨਹੀਂ ਹੈ, ਸ਼ਾਂਤੀ ਨਹੀਂ ਹੈ। ਆਪ ਕਮਾਣੈ ਵਿਛੜੀ, ਦੋਸ ਨ ਕਾਹੂ ਦੇਣ। ਕਹਿੰਦੇ ਮੈਂ ਪਰਮਾਤਮਾ ਦੇ ਚਰਨਾਂ ਤੋਂ ਆਪਣੇ ਮਾੜੇ ਕਰਮੀ ਵਿਛੜੀ ਹੋਈ ਹਾਂ, ਮੈਂ ਇਹਦਾ ਦੋਸ਼ ਕਿਸੇ ਨੂੰ ਨਹੀਂ ਦੇ ਸਕਦੀ।
ਕਰ ਕਿਰਪਾ ਪ੍ਰਭ ਰਾਖ ਲੇਹੁ, ਹੋਰ ਨਾਹੀ ਕਰਨ ਕਰੇਨ। ਕਹਿੰਦੇ ਹੇ ਪਰਮੇਸ਼ਰ ਜੀ, ਕਿਰਪਾ ਕਰਕੇ ਤੂੰ ਹੀ ਮੇਰੀ ਰੱਖਿਆ ਕਰ, ਤੇਤੋਂ ਬਿਨਾਂ ਹੋਰ ਕੋਈ ਕਰਨ ਕਰਾਉਣ ਵਾਲਾ ਨਹੀਂ। ਹਰ ਤੁਧ ਬਿਨ ਖਾਕੂ ਰੂਲਣਾ, ਕਹੀਐ ਕਿੱਥੇ ਵੈਣ। ਕਹਿੰਦੇ ਹੇ ਪਰਮਾਤਮਾ ਜੀ, ਤੇਰੇ ਮਿਲਾਪ ਤੋਂ ਬਿਨਾਂ ਤਾਂ ਅਸੀਂ ਖਾਕ ਵਿੱਚ ਰਲਦੇ ਹਾਂ ਤੇ ਅਸੀਂ ਆਪਣੀ ਅਰਜ਼ੋਈ ਕਿਹਦੇ ਕੋਲ ਕਰ ਸਕਦੇ ਹਾਂ ਤੇਰੇ ਤੋਂ ਬਿਨਾਂ। ਨਾਨਕ ਕੀ ਬੇਨੰਤੀਆ, ਹਰ ਸੁਰਜਨ ਦੇਖਾਂ ਨੈਣ। ਨਾਨਕ ਜੀ ਕਹਿੰਦੇ ਨੇ ਕਿ ਮੇਰੀ ਬੇਨਤੀ ਆ ਹੇ ਪਰਮਾਤਮਾ ਜੀ ਕਿ ਮੈਂ ਅੱਖਾਂ ਰਾਹੀਂ ਆਪ ਦਾ ਦੀਦਾਰ ਕਰਾਂ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰੱਥ ਪੁਰਖ ਅਪਾਰ। ਕਹਿੰਦੇ ਸਾਡੇ ਜੀਵਾਂ ਦੀ ਅਰਜ਼ੋਈ ਸੁਣਨ ਵਾਲਾ ਉਹ ਪਰਮਾਤਮਾ ਹੀ ਹੈ, ਜੋ ਸਾਰੀਆਂ ਤਾਕਤਾਂ ਜਿਹਦੇ ਕੋਲ ਹੈਗੀਆਂ ਨੇ, ਜੋ ਸਭ ਕੁਝ ਕਰਨ ਦੇ ਸਮਰੱਥ ਆ, ਜੋ ਬੇਅੰਤ ਹੈ। ਮਰਨ ਜੀਵਨ ਆਰਾਧਣਾ, ਸਭਨਾ ਕਾ ਆਧਾਰ। ਕਹਿੰਦੇ ਸਾਨੂੰ ਸਾਰੀ ਜ਼ਿੰਦਗੀ, ਸਾਰੀ ਉਮਰ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਜੋ ਸਾਰਿਆਂ ਦਾ ਸਹਾਰਾ ਹੈ। ਸਸੁਰੇ ਪੇਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ। ਉੱਚਾ ਅਗੰਮ ਅਗਾਧ ਬੋਧ, ਕਿਛ ਅੰਤ ਨ ਪਾਰਾਵਾਰ। ਕਹਿੰਦੇ ਜੋ ਜੀਵ ਇਸਤਰੀ ਵਾਹਿਗੁਰੂ ਜੀ ਦਾ ਸਿਮਰਨ ਕਰਦੀ ਆ, ਕਹਿੰਦੇ ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੀ ਰਹਿੰਦੀ ਆ, ਜਿਹਦਾ ਵੱਡਾ ਪਰਿਵਾਰ ਆ, ਜਿਹਦੀ ਇੱਕ ਨਹੀਂ ਸਾਰਾ ਜਗਤ ਹੀ ਉਹਦਾ ਪਰਿਵਾਰ ਆ। ਉਹ ਵਾਹਿਗੁਰੂ ਜੀ ਜੋ ਸਭ ਤੋਂ ਉੱਚਾ, ਜਿਸ ਤੱਕ ਸਾਡੀ ਪਹੁੰਚ ਨਹੀਂ ਹੈਗੀ, ਜੋ ਸਭ ਕੁਝ ਜਾਣਨ ਵਾਲਾ, ਜਿਹਦੇ ਅਸੀਂ ਪਰਲਾ ਬੰਨਾ ਪਾਰ ਨਹੀਂ ਲੱਭ ਸਕਦੇ, ਅੰਤ ਨਹੀਂ ਪਾਇਆ ਜਾ ਸਕਦਾ। ਸੇਵਾ ਸਾ ਤਿਸ ਭਾਵਸੀ, ਸੰਤਾਂ ਕੀ ਹੋਏ ਛਾਰ। ਕਹਿੰਦੇ ਜਦੋਂ ਬਹੁਤ ਨਿਮਰਤਾ ਨਾਲ ਅਸੀਂ ਸੰਤਾਂ ਦੀ ਸ਼ਰਨ ਜਾਂਦੇ ਹਾਂ, ਫਿਰ ਵਾਹਿਗੁਰੂ ਜੀ ਨੂੰ ਸਾਡੀ ਕੀਤੀ ਹੋਈ ਸੇਵਾ ਭਗਤੀ ਪ੍ਰਵਾਨ ਹੋ ਜਾਂਦੀ ਆ। ਦੀਨਾ ਨਾਥ ਦਿਆਲ ਦੇਵ, ਪਤਿਤ ਉਧਾਰਨ ਹਾਰ। ਉਹ ਪਰਮਾਤਮਾ ਕਹਿੰਦੇ ਜੋ ਗਰੀਬਾਂ ਦਾ ਸਹਾਰਾ ਹੈ, ਜੋ ਦਿਆਲੂ ਹੈ, ਜੋ ਵਿਕਾਰਾਂ ਵਿੱਚ ਡੁੱਬਿਆਂ ਨੂੰ ਉਧਾਰਨ ਵਾਲਾ ਹੈ, ਜਿਨ੍ਹਾਂ ਦਾ ਉਧਾਰ ਕਰਨ ਵਾਲਾ ਹੈ, ਮੁਕਤ ਕਰਾਉਣ ਵਾਲਾ ਹੈ। ਆਦਿ ਜੁਗਾਦਿ ਰੱਖਦਾ ਸੱਚ ਨਾਮ ਕਰਤਾਰ।
ਕਹਿੰਦੇ ਵਾਹਿਗੁਰੂ ਜੀ ਦਾ ਨਾਮ ਸਦਾ ਸੱਚਾ ਹੈ। ਉਹ ਕਹਿੰਦੇ ਜੁਗਾਂ ਜੁਗਾਂ ਤੋਂ ਜੀਵਦੀ ਰੱਖਦਾ ਆਇਆ ਹੈ। ਕੀਮਤ ਕੋਇ ਨਾ ਜਾਣਈ ਕੋ ਨਾਹੀ ਤੋਲਣ ਹਾਰ। ਕਹਿੰਦੇ ਕੋਈ ਪਰਮਾਤਮਾ ਦੇ ਗੁਣਾਂ ਦੀ ਕੀਮਤ ਨਹੀਂ ਪਾ ਸਕਦਾ, ਕੋਈ ਉਹਨੂੰ ਤੋਲ ਨਹੀਂ ਸਕਦਾ। ਵਾਹਿਗੁਰੂ ਜੀ ਅਮਿੱਟ ਹੈ, ਉਹਦੀ ਗਤ ਮਿੱਤ ਸਾਨੂੰ ਨਹੀਂ ਪਤਾ। ਮਨ ਤਨ ਅੰਤਰ ਵਸ ਰਹੇ ਨਾਨਕ ਨਹੀਂ ਸੁਮਾਰ। ਨਾਨਕ ਜੀ ਕਹਿੰਦੇ ਨੇ ਮੇਰੀ ਬੇਨਤੀ ਆ, ਕਹਿੰਦੇ ਮੇਰੇ ਮਨ ਵਿੱਚ ਵੀ ਤੇ ਮੇਰੇ ਤਨ ਵਿੱਚ ਵੀ ਵਾਹਿਗੁਰੂ ਹੀ ਵਸਦਾ ਰਹੇ, ਉਹ ਵਾਹਿਗੁਰੂ ਜਿਹਦੇ ਗੁਣਾਂ ਦਾ ਅੰਤ ਹੀ ਨਹੀਂਗਾ। ਦਿਨ ਰੈਣ ਜੇ ਪ੍ਰਭ ਕੋ ਸੇਵਦੇ ਤਿਨ ਕੈ ਸਦ ਬਲਿਹਾਰ। ਕਹਿੰਦੇ ਜੋ ਜੀਵ ਦਿਨ ਰਾਤ ਉਸ ਪ੍ਰਭੂ ਦਾ ਸਿਮਰਨ ਕਰਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਸੰਤ ਅਰਾਧਨ ਸਦ ਸਦਾ ਸਭਨਾ ਕਾ ਬਖਸਿੰਦ। ਕਹਿੰਦੇ ਜੋ ਪਰਮਾਤਮਾ ਸਾਰਿਆਂ ਨੂੰ ਬਖਸ਼ਣ ਵਾਲਾ ਹੈ, ਸੰਤ ਕਹਿੰਦੇ ਸਦਾ ਹੀ ਕਹਿੰਦੇ ਉਹਦੀ ਆਰਾਧਨਾ ਕਰਦੇ ਨੇ ਵਾਹਿਗੁਰੂ ਦੀ। ਜੀਉ ਪਿੰਡ ਜਿਨ ਸਾਜਿਆ ਕਰ ਕਿਰਪਾ ਦਿੱਤੀਆਂ ਜਿੰਦ। ਗੁਰ ਸਬਦੀ ਆਰਾਧੀਐ ਜਪੀਐ ਨਿਰਮਲ ਮੰਤ। ਉਹ ਪਰਮਾਤਮਾ ਕਹਿੰਦੇ ਜਿਹਨੇ ਸਾਨੂੰ ਜਿੰਦ ਦਿੱਤੀ ਆ, ਸਾਨੂੰ ਸਰੀਰ ਦਿੱਤਾ, ਸਾਡੀ ਸਾਜਨਾ ਕੀਤੀ ਆ ਸਾਡੀ ਜਿੰਦ ਪਾ ਕੇ, ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਅਸੀਂ ਕਹਿੰਦੇ ਉਸ ਦੀ ਹਮੇਸ਼ਾ ਹੀ ਆਰਾਧਨਾ ਕਰੀਏ, ਅਸੀਂ ਹਮੇਸ਼ਾ ਹੀ ਉਸ ਦਾ ਪਵਿੱਤਰ ਜਾਪ ਕਰੀਏ। ਕੀਮਤ ਕਹਿਣ ਨਾ ਜਾਈਐ ਪਰਮੇਸ਼ਰ ਬੇਅੰਤ। ਕਹਿੰਦੇ ਉਸ ਬੇਅੰਤ ਪ੍ਰਭੂ ਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹ ਕਿਸੇ ਸੰਸਾਰ ਦੇ ਪਦਾਰਥ ਦੀ ਕੀਮਤ ਦੇ ਨਾਲ ਪਾਇਆ ਨਹੀਂ ਜਾ ਸਕਦਾ। ਜਿਸ ਮਨ ਵਸੈ ਨਾਰਾਇਣੋ ਸੋ ਕਹੀਏ ਭਗਵੰਤ। ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਵਸ ਗਿਆ, ਉਹਨੂੰ ਭਾਗਾਂ ਵਾਲਾ ਕਹੀਏ। ਜੀ ਕੀ ਲੋਚਾ ਪੂਰੀਐ ਮਿਲੈ ਸੁਆਮੀ ਕੰਤ। ਕਹਿੰਦੇ ਪਰਮਾਤਮਾ ਜੀ ਤੁਸੀਂ ਮੈਨੂੰ ਮਿਲੋ ਤੇ ਮੇਰੇ ਮਨ ਦੀ ਇਹ ਇੱਛਾ ਪੂਰੀ ਹੋਵੇ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਨਾਨਕ ਜੀਵੈ ਜਪ ਹਰੀ ਦੋਖ ਸਭੇ ਹੀ ਹੰਤ। ਨਾਨਕ ਜੀ ਕਹਿੰਦੇ ਨੇ ਕਿ ਮੈਨੂੰ ਹਰੀ ਦਾ ਨਾਮ ਜਪਿਆਂ ਆਤਮਿਕ ਜੀਵਨ ਮਿਲਦਾ, ਨਾਮ ਜਪਣ ਦੇ ਨਾਲ ਸਾਰੇ ਹੀ ਦੁੱਖ, ਸਾਰੇ ਹੀ ਪਾਪ ਖਤਮ ਹੋ ਜਾਂਦੇ ਨੇ।
ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦਾ ਨਾਂ ਦਿਨ ਰਾਤ, ਮਤਲਬ ਕਿਸੇ ਵਕਤ ਵੀ ਨਹੀਂ ਭੁੱਲਦਾ, ਉਹ ਕਹਿੰਦੇ ਖੇੜੇ ਵਿੱਚ ਆ ਜਾਂਦਾ। ਜਿਸ ਤਰ੍ਹਾਂ ਸੁੱਕੀ ਹੋਈ ਬਨਸਪਤੀ ਨੂੰ ਪਾਣੀ ਮਿਲ ਜੇ ਤਾਂ ਉਹ ਖੇੜੇ 'ਚ ਆ ਜਾਂਦੀ ਆ, ਇਸ ਤਰ੍ਹਾਂ ਹੀ ਹਰੀ ਦੇ ਨਾਮ ਦੇ ਨਾਲ ਜੀਵ ਦਾ ਹਿਰਦਾ ਖਿੜਿਆ ਰਹਿੰਦਾ। ਸਰਬ ਕਲਾ ਪ੍ਰਭ ਪੂਰਨੋ, ਮੰਝ ਨਿਮਾਣੀ ਥਾਉ। ਕਹਿੰਦੇ ਉਹ ਵਾਹਿਗੁਰੂ ਜੋ ਸਾਰੀਆਂ ਕਲਾਂ 'ਚ ਸਮਰੱਥ ਆ, ਜਿਹਦੇ ਕੋਲ ਸਾਰੀਆਂ ਤਾਕਤਾਂ ਨੇ, ਕਹਿੰਦੇ ਮੇਰੇ ਨਿਮਾਣੀ ਦਾ ਤਾਂ ਉਹੀ ਆਸਰਾ। ਹਰ ਓਟ ਗਹੀ ਮਨ ਅੰਦਰੇ, ਜਪ ਜਪ ਜੀਵਾ ਨਾਉ। ਕਹਿੰਦੇ ਮੈਂ ਆਪਣੇ ਮਨ ਦੇ ਵਿੱਚ ਵਾਹਿਗੁਰੂ ਜੀ ਦੀ ਓਟ ਤੱਕੀ ਆ, ਉਹਦਾ ਸਹਾਰਾ ਲਿਆ, ਤੇ ਕਹਿੰਦੇ ਮੈਂ ਵਾਹਿਗੁਰੂ ਜੀ ਦਾ ਨਾਂ ਜਪ ਜਪ ਕੇ ਹੀ ਆਤਮਿਕ ਜੀਵਨ ਪ੍ਰਾਪਤ ਕਰਦਾ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਓ। ਕਹਿੰਦੇ ਪਰਮਾਤਮਾ ਜੀ ਮੇਰੇ ਤੇ ਕਿਰਪਾ ਕਰੋ ਪਰਮਾ ਵਾਹਿਗੁਰੂ ਜੀ, ਕਿ ਮੈਂ ਹਮੇਸ਼ਾ ਹੀ ਆਪ ਦੇ ਸੰਤਾਂ ਦੇ ਕਹਿੰਦੇ ਧੂੜੀ ਦੇ ਵਿੱਚ ਜੁੜਿਆ ਰਹਾਂ, ਉਹਨਾਂ ਦੀ ਚਰਨ ਧੂੜ ਹੋਇਆ ਰਹਾਂ, ਨਿਮਰਤਾ ਦੇ ਨਾਲ ਉਹਨਾਂ ਦੀ ਸ਼ਰਨ ਵਿੱਚ ਪਿਆ ਰਹਾਂ। ਜਿਉ ਤੂੰ ਰਾਖੈ ਤਿਉ ਰਹਾਂ, ਤੇਰਾ ਦਿੱਤਾ ਪੈਨਾ ਖਾਉ। ਕਹਿੰਦੇ ਪਰਮਾਤਮਾ ਜੀ ਜਿਵੇਂ ਵੀ ਤੂੰ ਮੈਨੂੰ ਆਪਣੀ ਰਜ਼ਾ ਵਿੱਚ ਰੱਖਦਾ, ਮੈਂ ਉਸ ਤਰ੍ਹਾਂ ਹੀ ਖੁਸ਼ ਹਾਂ। ਤੇਰਾ ਦਿੱਤਾ ਹੀ ਮੈਂ ਪਹਿਨਦਾ, ਤੇਰਾ ਦਿੱਤਾ ਹੀ ਮੈਂ ਖਾਂਦਾ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਕਹਿੰਦੇ ਵਾਹਿਗੁਰੂ ਜੀ ਮੇਰੇ ਕੋਲੋਂ ਤੁਸੀਂ ਹੀ ਉਦਮ ਕਰਾਉਣਾ ਕਿ ਮੈਂ ਤੇਰੇ ਸਾਧਾਂ ਦੀ ਸੰਗਤ ਦੇ ਵਿੱਚ ਤੇਰੇ ਗੁਣ ਗਾਉਂਦਾ ਰਹਾਂ, ਤੇਰਾ ਨਾਮ ਜਪਦਾ ਰਹਾਂ। ਦੂਜੀ ਜਾਏ ਨਾ ਸੁਝਈ, ਕਿੱਥੈ ਕੂਕਣ ਜਾਓ। ਕਹਿੰਦੇ ਪਰਮਾਤਮਾ ਜੀ ਸਾਡਾ ਦੁੱਖ ਸੁੱਖ ਸੁਣਨ ਵਾਲਾ ਤੇਰੇ ਤੋਂ ਬਿਨਾਂ ਕੋਈ ਹੋਰ ਨਹੀਂ ਹੈਗਾ, ਸਿਰਫ ਤੇਰੇ ਤੇਰੇ ਸਾਹਮਣੇ ਹੀ ਅਸੀਂ ਆਪਣਾ ਦੁੱਖ ਸੁੱਖ ਫਰੋਲ ਸਕਦੇ ਹਾਂ। ਅੱਗੇ ਆਨ ਬਿਨਾਸਨ ਤਮ ਹਰਣ, ਉੱਚੇ ਅਗੰਮ ਅਮਾਓ। ਕਹਿੰਦੇ ਉਹ ਪਰਮਾਤਮਾ ਜੀ ਸਾਡਾ ਅਗਿਆਨ ਖਤਮ ਕਰਨ ਵਾਲੇ ਨੇ। ਅਗਿਆਨ ਕਿਸ ਤਰ੍ਹਾਂ ਦਾ? ਜਦੋਂ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ ਤਾਂ ਸਾਨੂੰ ਸੋਝੀ ਆਉਂਦੀ ਆ। ਸਾਡਾ ਮਾਇਆ ਦਾ ਹਨੇਰਾ ਖਤਮ ਕਰਨ ਵਾਲੇ ਨੇ ਉਹ ਪਰਮਾਤਮਾ ਜੋ ਸਾਡੀ ਪਹੁੰਚ ਤੋਂ ਪਰੇ ਨੇ, ਸਭ ਤੋਂ ਉੱਚੇ ਨੇ।
ਮਨ ਵਿਛੜਿਆ ਹਰ ਮੇਲੀਐ, ਨਾਨਕ ਇਹ ਸੁਆਓ। ਨਾਨਕ ਜੀ ਕਹਿੰਦੇ ਨੇ, ਪਰਮਾਤਮਾ ਜੀ ਮੇਰਾ ਇਹ ਮਨੋਰਥ ਪੂਰਾ ਕਰ ਦਿਓ, ਜਿਹੜਾ ਮੇਰਾ ਮਨ ਆ ਆਪ ਦੇ ਚਰਨਾਂ ਤੋਂ ਵਿਛੜਿਆ, ਇਹਨੂੰ ਆਪਦੇ ਚਰਨਾਂ ਦੇ ਨਾਲ ਲਾ ਲਓ। ਸਰਬ ਕਲਿਆਣਾ ਤਿਤ ਦਿਨ ਹਰ ਪਰਸੀ ਗੁਰ ਕੇ ਪਾਓ। ਕਹਿੰਦੇ ਹੇ ਹਰੀ, ਹੇ ਪਰਮਾਤਮਾ ਜੀ, ਉਸ ਦਿਨ ਹੀ ਮੈਨੂੰ ਸਾਰੀਆਂ ਮੁਕਤੀਆਂ ਮਿਲਣੀਆਂ ਨੇ ਜਿਸ ਦਿਨ ਮੈਂ ਗੁਰੂ ਦੀ ਸ਼ਰਨ ਪੈ ਗਿਆ, ਤੇ ਤੁਸੀਂ ਹੀ ਮੈਨੂੰ ਗੁਰੂ ਦੀ ਸ਼ਰਨ ਪਾਓ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਹਾਂਜੀ ਸੰਗਤ ਜੀ, ਹੁਣ ਵਾਰ ਸ਼ੁਰੂ ਹੋ ਰਹੀ ਹੈ ਜੋ ਵੀ ਰਾਗ ਮਾਝ ਦੇ ਵਿੱਚ ਹੀ ਹੈਗੀ ਆ, ਤੇ ਇਹਦੇ ਵਿੱਚ ਸ਼ਲੋਕ ਪਹਿਲੇ ਮਹੱਲੇ ਦੇ ਨੇ। ਤੇ ਇਸ ਵਾਰ ਬਾਰੇ ਇਹ ਤਾਕੀਦ ਆ ਵੀ ਇਸ ਨੂੰ ਮਲਕ ਮੁਰੀਦ ਤਥਾ ਚੰਦੜਾ ਸੋਹੀਆ ਕੀ ਧੁਨੀ ਗਾਵਣੀ। ਕੋਈ ਇਹ ਦੋ ਰਾਜਪੂਤ ਹੋਏ ਨੇ, ਮਲਕ ਮਰੂਦ ਮਲਕ ਮੁਰੀਦ ਤੇ ਚੰਦਰੜਾ ਸੋਹੀਆ, ਜਿਨ੍ਹਾਂ ਦੀ ਆਪਸ ਵਿੱਚ ਕੋਈ ਲੜਾਈ ਹੋਈ ਸੀ ਤੇ ਉਹਨਾਂ ਤੇ ਫਿਰ ਕੋਈ ਵਾਰ ਲਿਖੀ ਗਈ ਸੀ। ਕਹਿੰਦੇ ਉਸ ਧੁਨੀ ਤੇ ਇਹ ਵਾਲੀ ਵਾਰ ਵੀ ਗਾਉਣ ਦੀ ਤਾਕੀਦ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਪਰਮਾਤਮਾ ਕਹਿੰਦੇ ਇੱਕ ਹੈ, ਉਹਦਾ ਨਾਮ ਸਦਾ ਰਹਿਣ ਵਾਲਾ ਹੈ। ਜਿਸ ਤਰ੍ਹਾਂ ਪਰਮਾਤਮਾ ਸਦਾ ਰਹਿਣ ਵਾਲਾ ਹੈ, ਉਹੀ ਸਭ ਕੁਝ ਕਰਨ ਕਰਾਉਣ ਵਾਲਾ ਹੈ ਤੇ ਗੁਰੂ ਦੀ ਕਿਰਪਾ ਨਾਲ ਹੀ ਪਾਇਆ ਜਾ ਸਕਦਾ। ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਕਰ, ਗੁਰ ਦੀਪਕ ਤਿਹ ਲੋਏ। ਹਾਂਜੀ, ਨਾਨਕ ਜੀ ਕਹਿੰਦੇ ਨੇ ਕਿ ਗੁਰੂ ਹੀ ਪਰਮਾਤਮਾ ਦਾ ਨਾਮ ਦੇਣ ਵਾਲਾ ਦਾਤਾ ਹੈ, ਗੁਰੂ ਹੀ ਠੰਡਕ ਪਹੁੰਚਾਉਣ ਵਾਲਾ ਹੈ, ਸਾਡੇ ਹਿਰਦੇ ਨੂੰ ਤਪਦਿਆਂ ਨੂੰ ਸ਼ਾਂਤੀ ਦੇਣ ਵਾਲਾ ਹੈ। ਗੁਰੂ ਹੀ ਕਹਿੰਦੇ ਤਿੰਨਾਂ ਭਵਨਾਂ ਦੇ ਵਿੱਚ ਦੀਪਕ ਬਣ ਕੇ ਚਾਨਣ ਕਰਨ ਵਾਲਾ ਹੈ। ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ ਹੋਏ। ਕਹਿੰਦੇ ਵਾਹਿਗੁਰੂ ਜੀ ਦਾ ਨਾਮ ਜੋ ਹਮੇਸ਼ਾ ਰਹਿਣ ਵਾਲਾ ਹੈ, ਜੇ ਉਸ ਦੇ ਵਿੱਚ ਕਿਸੇ ਜੀਵ ਦਾ ਮਨ ਪਤੀਜ ਜਾਂਦਾ, ਫੇਰ ਹੀ ਉਸ ਨੂੰ ਆਤਮਿਕ ਆਨੰਦ ਹੁੰਦਾ। ਮਹੱਲਾ ਪਹਿਲਾ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ।
ਹਾਂਜੀ ਸੰਗਤ ਜੀ, ਇੱਥੇ ਪਾਤਸ਼ਾਹ ਜਿਸ ਤਰ੍ਹਾਂ ਸਾਡੇ ਜੀਵਨ ਨੂੰ ਦਸ ਹਿੱਸਿਆਂ ਵਿੱਚ ਗਿਣ ਕੇ ਦੱਸਦੇ ਨੇ ਕਿ ਕਿਸ ਤਰ੍ਹਾਂ ਇੱਕ ਇੱਕ ਹਿੱਸੇ ਵਿੱਚ ਜੀਵ ਦਾ ਜੀਵਨ ਬਦਲਦਾ ਇੱਕ ਚੀਜ਼ ਤੋਂ ਦੂਜੀ ਵੱਲ। ਜਿਸ ਤਰ੍ਹਾਂ ਕਹਿੰਦੇ ਪਹਿਲਾਂ ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਉਸ ਨੂੰ ਸਿਰਫ ਮਾਂ ਦੇ ਦੁੱਧ ਤੱਕ ਮਤਲਬ ਹੁੰਦਾ, ਕਿਉਂਕਿ ਉੱਥੋਂ ਹੀ ਉਹਨੂੰ ਰੱਜ ਆਉਂਦਾ, ਉਹਦਾ ਆਹਾਰ ਹੀ ਉਹ ਹੁੰਦਾ। ਦੂਜੇ ਮਾਏ ਬਾਪ ਕੀ ਸੁਧ, ਫਿਰ ਥੋੜ੍ਹਾ ਜਿਹਾ ਵੱਡਾ ਹੁੰਦਾ, ਫਿਰ ਉਹਨੂੰ ਮਾਂ ਬਾਪ ਦੀ ਪਛਾਣ ਹੋਣ ਲੱਗ ਜਾਂਦੀ ਆ। ਤੀਜੇ ਭਿਆ ਭਾਬੀ ਬੇਬ, ਫਿਰ ਕਹਿੰਦੇ ਤੀਜੀ ਅਵਸਥਾ ਦੇ ਵਿੱਚ ਉਹਨੂੰ ਭਰਾ ਦਾ, ਭੈਣ ਦਾ, ਭਰਜਾਈ ਦਾ ਪਤਾ ਲੱਗਣ ਲੱਗ ਜਾਂਦਾ, ਉਹਨਾਂ ਨਾਲ ਪਿਆਰ ਹੁੰਦਾ। ਚੌਥੇ ਪਿਆਰ ਉਪੰਨੀ ਖੇਡ, ਫਿਰ ਚੌਥੀ ਅਵਸਥਾ ਦੇ ਵਿੱਚ ਕਹਿੰਦੇ ਕੀ ਹੁੰਦਾ, ਫਿਰ ਕਹਿੰਦੇ ਉਹਨੂੰ ਖੇਡਾਂ ਪਿਆਰੀਆਂ ਲੱਗਣ ਲੱਗ ਜਾਂਦੀਆਂ ਨੇ। ਪੰਜਵੇਂ ਖਾਣ ਪੀਣ ਕੀ ਤਾਤ, ਫਿਰ ਪੰਜ ਫਿਰ ਪੰਜਵੀਂ ਕਹਿੰਦੇ ਜਦੋਂ ਪੰਜਵੀਂ ਅਵਸਥਾ ਆਉਂਦੀ ਆ, ਉਹਦੇ ਵਿੱਚ ਫਿਰ ਉਹਨੂੰ ਖਾਣਾ ਪੀਣਾ ਚੰਗਾ ਲੱਗ ਚੰਗਾ ਲੱਗਣ ਲੱਗ ਜਾਂਦਾ, ਖਾਣ ਪੀਣ ਦੀ ਆਦਤ ਪੈਂਦੀ ਆ ਕਿ ਆਹ ਚੀਜ਼ਾਂ ਚੰਗੀਆਂ ਨੇ, ਆਹ ਮਾੜੀਆਂ ਨੇ। ਛੇਵੇਂ ਕਾਮ ਨਾ ਪੁੱਛੈ ਜਾਤ, ਫਿਰ ਛੇਵੀਂ ਅਵਸਥਾ ਵਿੱਚ ਉਹਨੂੰ ਜਿਸ ਤਰ੍ਹਾਂ ਜਵਾਨੀ ਚੜ੍ਹ ਜਾਂਦੀ ਆ। ਸੱਤਵੇਂ ਸੰਜ ਕੀਆ ਘਰ ਵਾਸ, ਸੱਤਵੀਂ ਅਵਸਥਾ ਵਿੱਚ ਕਹਿੰਦੇ ਫਿਰ ਉਹ ਆਪਣਾ ਘਰ-ਬਾਰ ਬਣਾ ਕੇ ਬੈਠ ਜਾਂਦਾ। ਅੱਠਵੇਂ ਕ੍ਰੋਧ ਹੋਆ ਤਨ ਨਾਸ, ਅੱਠਵੀਂ ਅਵਸਥਾ ਵਿੱਚ ਕਹਿੰਦੇ ਹੁਣ ਸਰੀਰ ਨੂੰ ਕਹਿੰਦੇ ਗੁੱਸੇ ਦੇ ਨਾਲ ਖਰਾਬੀ ਆਉਣੀ ਸ਼ੁਰੂ ਹੋ ਜਾਂਦੀ ਆ। ਨਾਵੇਂ ਧੌਲੇ ਉੱਭੇ ਸਾਹਾ, ਕਹਿੰਦੇ ਨੌਵੀਂ ਅਵਸਥਾ ਦੇ ਵਿੱਚ ਫਿਰ ਚਿੱਟੇ ਵਾਲ ਆ ਜਾਂਦੇ ਨੇ, ਸਾਹ ਵੀ ਚੜ੍ਹਨ ਲੱਗ ਜਾਂਦਾ, ਉਮਰ ਵਡੇਰੀ ਹੋਣ ਲੱਗ ਜਾਂਦੀ ਆ। ਦਸਵੇਂ ਦੱਦਾ ਹੋਆ ਸੁਆ, ਫਿਰ ਦਸਵੀਂ ਅਵਸਥਾ ਵਿੱਚ ਕਹਿੰਦੇ ਵੀ ਪੂਰਾ ਹੋ ਜਾਂਦਾ, ਸਾਰਾ ਕਾਇਆ ਕਰਮ ਹੋ ਜਾਂਦਾ ਖਤਮ। ਗਏ ਸਗੀਤ ਪੁਕਾਰੀ ਤਾਹਾ, ਫਿਰ ਕਹਿੰਦੇ ਜਿਹੜੇ ਸੰਗੀ ਸਾਥੀ ਨੇ ਸ਼ਮਸ਼ਾਨ ਭੂਮੀ 'ਚ ਲਿਜਾਂਦੇ ਨੇ ਤੇ ਫਿਰ ਧਾਹਾਂ ਮਾਰ ਕੇ ਰੋਂਦੇ ਨੇ। ਉਡਿਆ ਹੰਸ ਦਸਾਏ ਰਾਹਾ, ਫਿਰ ਕਹਿੰਦੇ ਸਰੀਰ ਤੇ ਸੜ ਕੇ ਇੱਥੇ ਰਹਿ ਜਾਂਦਾ ਨਾ, ਜੋ ਜੀਵ ਆਤਮਾ ਹੁੰਦਾ ਫਿਰ ਕਹਿੰਦੇ ਉੱਡਦਾ ਅੱਗੇ ਆਪਣੇ ਰਸਤੇ ਲੱਭਦਾ ਫਿਰਦਾ। ਆਇਆ ਗਿਆ ਮੋਇਆ ਨਾਉ, ਕਹਿੰਦੇ ਜੀਵ ਸੰਸਾਰ 'ਚ ਆਇਆ, ਫਿਰ ਸੰਸੇ ਸੰਸਾਰ 'ਚੋਂ ਮੌਤ ਆਈ, ਚਲੇ ਗਿਆ, ਫਿਰ ਹੌਲੀ ਹੌਲੀ ਉਹਦਾ ਨਾਂ ਵੀ ਖਤਮ ਹੋ ਗਿਆ। ਜਿਸ ਤਰ੍ਹਾਂ ਇੱਕ ਦੋ ਪੀੜ੍ਹੀਆਂ ਤੱਕ ਨਾਂ, ਫਿਰ ਨਾਂ ਭੁੱਲ ਜਾਂਦੇ ਨੇ।
ਪਿੱਛੇ ਪੱਤਲ ਸੱਦਿਓ ਕਾਵ। ਫਿਰ ਕਹਿੰਦੇ ਜਿਵੇਂ ਪੁਰਾਣੇ ਜ਼ਮਾਨੇ 'ਚ ਜਾਂ ਹੁਣ ਵੀ ਰਿਵਾਜ ਹੁੰਦੇ ਨੇ, ਮੌਤ ਤੋਂ ਬਾਅਦ ਫਿਰ ਜਿਵੇਂ ਪੱਤਲਾਂ ਭਰੀਆਂ ਜਾਂਦੀਆਂ, ਜਿਵੇਂ ਕਾਵਾਂ ਨੂੰ ਖਿਲਾਉਂਦੇ ਨੇ। ਨਾਨਕ ਮਨਮੁਖ ਅੰਧ ਪਿਆਰ। ਫਿਰ ਨਾਨਕ ਜੀ ਕਹਿੰਦੇ ਨੇ ਜੋ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ ਉਹਨਾਂ ਦਾ ਪਿਆਰ ਅੰਨ੍ਹਾ ਹੈ। ਅੰਨ੍ਹਾ ਕਿਉਂ? ਨਾਸ਼ਵੰਤ ਚੀਜ਼ਾਂ 'ਚ ਪਿਆਰ ਲੱਗਿਆ ਉਹਨਾਂ ਨੂੰ। ਬਾਝ ਗੁਰੂ ਡੁੱਬਾ ਸੰਸਾਰ। ਕਹਿੰਦੇ ਗੁਰੂ ਦੀ ਸ਼ਰਨ ਲੈਣ ਤੋਂ ਬਿਨਾਂ ਸਾਰਾ ਸੰਸਾਰ ਡੁੱਬ ਜਾਂਦਾ ਭਵਜਲ ਦੇ ਵਿੱਚ। ਕਿ ਗੁਰੂ ਦੀ ਸ਼ਰਨ ਪਿਆ ਨਾਮ ਮਿਲਣਾ ਤਾਂ ਫਿਰ ਇਸ ਭਵਜਲ ਤੋਂ ਤੈਰ ਹੋਣਾ, ਨਹੀਂ ਤੇ ਫਿਰ ਡੁੱਬਣਾ ਹੀ ਹੋਇਆ ਜੀ। ਮਹੱਲਾ ਪਹਿਲਾ। ਦਸ ਬਾਲਤਣ ਬੀਸ ਰਵਣ, ਤੀਸਾ ਕਾ ਸੁੰਦਰ ਕਹਾਵੈ। ਹਾਂਜੀ, ਇੱਥੇ ਹੁਣ ਪਾਤਸ਼ਾਹ ਨੇ ਜਿਸ ਤਰ੍ਹਾਂ ਵੀ ਦਸ ਸਾਲ ਦੀ ਉਮਰ 'ਚ ਕੀ ਕਰਦਾ, ਵੀਹ ਸਾਲ ਦੀ ਉਮਰ 'ਚ ਜੀਵ ਕੀ ਕਰਦਾ, ਇਸ ਤਰ੍ਹਾਂ ਮਤਲਬ ਬਾਣੀ 'ਚ ਲਿਖਿਆ। ਕਹਿੰਦੇ ਦਸਾਂ ਦੇ ਵਿੱਚ ਹੁੰਦਾ, ਕਹਿੰਦੇ ਇੱਦਾਂ ਉਹਦਾ ਬਾਲਪਣ ਲੱਗ ਜਾਂਦਾ, ਦਸ ਸਾਲ ਤੱਕ ਹੁੰਦਿਆਂ ਬਚਪਨ ਲੰਘ ਜਾਂਦਾ। ਵੀਹ ਰਵਣ, ਫਿਰ ਵੀਹ ਦਾ ਹੋ ਗਿਆ, ਜਵਾਨ ਹੋ ਗਿਆ ਜੀਵ। ਤੀਸਾ ਕਾ ਸੁੰਦਰ ਕਹਾਵੈ, ਫਿਰ ਤੀਹ ਸਾਲ ਦਾ ਹੋ ਕੇ ਭਰ ਭਰ ਜਵਾਨ ਸੁੰਦਰ ਹੋ ਜਾਂਦਾ। ਚਾਲੀ ਸੀ ਪੁਰ ਹੋਏ ਪਚਾਸੀ, ਪਗ ਖਿਸੈ ਸਠੀ ਕੇ ਬੁਢੇਪਾ ਆਵੈ। ਫਿਰ ਕਹਿੰਦੇ ਜਦੋਂ ਚਾਲੀ ਸਾਲਾਂ ਦਾ ਹੋਇਆ, ਫਿਰ ਮਤਲਬ ਜਿੱਦਾਂ ਪੂਰੀ ਜਵਾਨੀ ਤੇ ਹੈ, ਪੂਰਾ ਜਿੱਦਾਂ ਮਤਲਬ ਜੋਬਨ ਹੈ। ਫਿਰ ਪੰਜਾਹ ਸਾਲ ਦਾ ਹੋਇਆ, ਫਿਰ ਜਵਾਨੀ ਢਲਣ ਲੱਗ ਗਈ। ਜਦੋਂ ਸੱਠ ਦਾ ਹੋਇਆ, ਫਿਰ ਕਹਿੰਦੇ ਬੁਢਾਪਾ ਆ ਗਿਆ। ਸੱਤਰ ਕਾ ਮਤਹੀਨ, ਅਸੀਹਾਂ ਕਾ ਵਿਵਹਾਰ ਨ ਪਾਵੈ। ਜਦੋਂ ਕਹਿੰਦੇ ਸੱਤਰ ਸਾਲ ਦਾ ਹੁੰਦਾ, ਫਿਰ ਜਿੱਦਾਂ ਕਹਿ ਦਿੰਦੇ ਨੇ ਨਾ ਕਿ ਵੀ ਹੁਣ ਉਹਨੂੰ ਕੁਛ ਯਾਦ ਨਹੀਂ ਰਹਿੰਦਾ, ਵੀ ਫਿਰ ਕਹਿੰਦੇ ਉਹਦੀ ਅਕਲ ਚਲੀ ਜਾਂਦੀ ਆ। ਜਦੋਂ ਅੱਸੀਆਂ ਦਾ ਹੁੰਦਾ, ਫਿਰ ਕੋਈ ਕੰਮ ਕਾਰ ਕਰਨ ਜੋਗਾ ਨਹੀਂ ਰਹਿੰਦਾ ਜੀਵ। ਨਵੇ ਕਾ ਸਿਹਜਾਸਣੀ, ਮੂਲ ਨ ਜਾਣੇ ਅਪ ਬਲ। ਫਿਰ ਕਹਿੰਦਾ ਜਦੋਂ ਨੱਬੇ ਸਾਲਾਂ ਦਾ ਹੁੰਦਾ, ਫਿਰ ਤੇ ਜਿੱਦਾਂ ਮੰਜੇ 'ਤੇ ਹੀ ਬੈ- ਉਹਦਾ ਆਸਣ ਰਹਿੰਦਾ, ਵੀ ਮੰਜੇ 'ਤੇ ਹੀ ਬੈਠਣ ਜੋਗਾ ਹੋ ਜਾਂਦਾ। ਸਰੀਰ ਦਾ ਕਹਿੰਦੇ ਆਪਣਾ ਕੋਈ ਉਹਦਾ ਬਲ ਨਹੀਂ ਹੁੰਦਾ, ਆਪਣਾ ਆਪ ਵੀ ਨਹੀਂ ਸੰਭਾਲ ਸਕਦਾ ਜਦੋਂ ਨੱਬਿਆਂ ਦਾ ਹੋ ਗਿਆ। ਟੰਡੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਤਵਲ ਹਰ। ਨਾਨਕ ਜੀ ਕਹਿੰਦੇ ਨੇ ਕਿ ਮੈਂ ਇਸ ਸੰਸਾਰ ਦੇ ਵਿੱਚ ਬੜਾ ਦੇਖਿਆ ਚਾਖਿਆ ਤੇ ਸੁਣਿਆ ਵੀ ਆ ਕਿ ਜਿਹੜਾ ਇਹ ਜੱਗ ਆ ਬੜਾ ਸੋਹਣਾ, ਕਹਿੰਦੇ ਜਿਵੇਂ ਪੱਥਰਾਂ ਦਾ ਕਹਿੰਦੇ ਮੰਦਰ ਬਣਿਆ ਹੋਇਆ, ਪਰ ਹੈ ਇਸ ਤਰ੍ਹਾਂ ਜਿਵੇਂ ਧੂਏ ਦਾ ਹੁੰਦਾ।
ਸੋਹਣਾ ਕਹਿੰਦੇ ਲੱਗਦਾ ਵੀ ਜਿੱਦਾਂ ਵਧੀਆ ਮੰਦਰ ਬਣਿਆ, ਪਰ ਹੈ ਜਿਵੇਂ ਕੋਈ ਧੂਏ ਦਾ ਧੂੰਆਂ, ਜਿੱਦਾਂ ਵੀ ਉੜਨ ਵਾਲਾ, ਇਸ ਤਰ੍ਹਾਂ ਦਾ ਕਹਿੰਦੇ ਸੰਸਾਰ ਆ, ਵੀ ਹੱਥ ਪੱਲੇ ਆਉਣ ਵਾਲੀ ਕੋਈ ਚੀਜ਼ ਨਹੀਂ ਗੀ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਰੰਗ ਪਰੰਗ ਉਪਾਰਜਨਾ, ਬਹੁ ਬਹੁ ਬਿਧ ਪਾਤੀ। ਕਹਿੰਦੇ ਹੇ ਵਾਹਿਗੁਰੂ ਜੀ, ਤੂੰ ਕਰਤਾ ਪੁਰਖ ਹੈ, ਤੂੰ ਹੀ ਕਰਨ ਕਰਾਉਣ ਵਾਲਾ ਹੈ, ਤੂੰ ਹੀ ਸ੍ਰਿਸ਼ਟੀ ਨੂੰ ਸਾਜਨਾ ਕਰਨ ਵਾਲਾ ਹੈ, ਜਿਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਪਰ ਤੂੰ ਸਾਡੀ ਪਹੁੰਚ ਤੋਂ ਪਰੇ ਹੈ, ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੇਰੇ ਤੱਕ ਨਹੀਂ ਹੋ ਸਕਦੀ। ਤੇ ਤੂੰ ਅਲੱਗ-ਅਲੱਗ ਰੰਗਾਂ ਦੇ, ਅਲੱਗ-ਅਲੱਗ ਕਿਸਮਾਂ ਦੇ, ਅਲੱਗ-ਅਲੱਗ ਭਾਂਤਾਂ ਦੇ ਜੀਵ ਪੈਦਾ ਕੀਤੇ ਨੇ। ਤੂੰ ਜਾਣੈ ਜਿਨ ਉਪਾਈਐ, ਸਭ ਖੇਲ ਤੁਮਾਤੀ। ਕਹਿੰਦੇ ਇਹ ਸ੍ਰਿਸ਼ਟੀ ਤੂੰ ਹੀ ਰਚੀ ਆ, ਤੂੰ ਹੀ ਇਹਨੂੰ ਜਾਣਦਾ ਤੇ ਤੂੰ ਹੀ ਇਹਦਾ ਭੇਦ ਸਮਝਦਾ, ਇਹ ਸਾਰੀ ਤੇਰੀ ਹੀ ਖੇਡ ਪੈਦਾ ਕੀਤੀ ਹੋਈ ਆ ਸੰਸਾਰ। ਇਕ ਆਵੈ ਇਕ ਜਾਹੇ, ਉਠ ਬਿਨ ਨਾਵੈ ਮਰ ਜਾਤੀ। ਕਹਿੰਦੇ ਕਈ ਆਉਂਦੇ ਨੇ, ਕਈ ਜਾਂਦੇ ਨੇ, ਮਤਲਬ ਬਿਨਾਂ ਨਾਮ ਤੋਂ ਦੁਨੀਆ ਤੋਂ ਚਲੇ ਜਾਂਦੇ ਨੇ। ਜਦੋਂ ਨਾਮ ਨਹੀਂ ਜਪਦੇ ਉਹਨਾਂ ਨੂੰ ਆਤਮਿਕ ਮੌਤ ਆਈ ਰਹਿੰਦੀ ਆ। ਗੁਰਮੁਖ ਰੰਗ ਚਲੂਲਿਆ, ਰੰਗ ਹਰ ਰੰਗ ਰਾਤੀ। ਪਰ ਕਹਿੰਦੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ ਹਮੇਸ਼ਾ। ਸੋ ਸੇਵੋ ਸਤ ਨਿਰੰਜਨੋ, ਹਰ ਪੁਰਖ ਵਿਧਾਤੀ। ਕਹਿੰਦੇ ਜੀਵਾਂ ਨੂੰ ਕਹਿ ਰਹੇ ਨੇ ਕਿ ਉਸ ਵਾਹਿਗੁਰੂ ਦਾ ਨਾਮ ਜਪੋ ਜੋ ਹਮੇਸ਼ਾ ਰਹਿਣ ਵਾਲਾ, ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਜੋ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਉਹ ਪਰਮਾਤਮਾ ਹਰੀ, ਉਹਨੂੰ ਜਪੋ। ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ। ਕਹਿੰਦੇ ਹੇ ਵਾਹਿਗੁਰੂ ਜੀ, ਤੂੰ ਆਪ ਹੀ ਸਭ ਤੋਂ ਵੱਡਾ ਹੈ, ਆਪ ਹੀ ਸਭ ਕੁਝ ਜਾਣਨ ਵਾਲਾ ਹੈ। ਜੋ ਮਨ ਚਿੱਤ ਤੁਧ ਧਿਆਇਂਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ।
ਕਹਿੰਦੇ ਹੇ ਮੇਰੇ ਸੱਚੇ ਵਾਹਿਗੁਰੂ ਜੀ, ਜਿਹੜੇ ਕਹਿੰਦੇ ਤੈਨੂੰ ਧਿਆਉਂਦੇ ਨੇ, ਜੋ ਤੇਰਾ ਨਾਮ ਜਪਦੇ ਨੇ, ਜੋ ਤੈਨੂੰ ਚਿੱਤ 'ਚ ਵਸਾਉਂਦੇ ਨੇ, ਕਹਿੰਦੇ ਮੈਂ ਉਹਨਾਂ ਤੋਂ ਸਦਾ ਹੀ ਬਲ ਬਲ ਜਾਵਾਂ, ਸਦਕੇ ਜਾਵਾਂ, ਬਲਿਹਾਰੇ ਜਾਵਾਂ, ਕਹਿੰਦੇ ਉਹਨਾਂ ਤੋਂ ਜੋ ਤੈਨੂੰ ਧਿਆਉਂਦੇ ਨੇ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਬਾਣੀ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪ ਦੀ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।